ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਕੀ ਕੰਮ ਕਰਨ ਵਾਲੇ ਆ। ਤੇ ਅਸੀਂ ਆਹ ਪਾਰਟੀਸ਼ਨ ਕੀਤੀ ਸੀ ਜੀ ਇਸ ਕਮਰੇ ਦੀ, ਤੇ ਇਹਦੇ 'ਚ ਹੁਣ ਅਸੀਂ ਪੱਖਾ ਲਾਉਣਾ ਸੀਗਾ, ਤੇ ਪੱਖਾ ਲਾਉਣ ਵਾਸਤੇ ਜੋ ਫੈਨ ਬਾਕਸ ਸੀਗਾ ਤੇ ਉਹ ਸੈਂਟਰ ਦੇ ਵਿੱਚ ਨਹੀਂ, ਤੇ ਅਸੀਂ ਲੈਂਟਰ ਦੇ ਵਿੱਚ ਮੋਰੀਆਂ ਕਰਕੇ ਡਰਿਲ ਨਾਲ ਤੇ ਹੁੱਕ ਵਗੈਰਾ ਲਾਵਾਂਗੇ ਤੇ ਪੱਖਾ ਟੰਗਾਂਗੇ। ਤੇ ਸਾਡੀ ਪਹਿਲਾਂ ਪਲੈਨਿੰਗ ਸੀਗੀ ਇਹ ਜੋ ਪਾਰਟੀਸ਼ਨ ਕੀਤੀ ਹੈ ਇਹਨੂੰ ਥੋੜ੍ਹਾ ਜਿਹਾ ਇੱਧਰ ਕਰਾਂਗੇ, ਇੱਧਰਲੇ ਪਾਸੇ, ਪਰ ਸਾਡੀ ਫਿਰ ਪਲੈਨਿੰਗ ਚੇਂਜ ਹੋ ਗਈ ਤੇ ਅਸੀਂ ਇੱਧਰ ਕਰਤੀ, ਤੇ ਜਿਹਦੇ ਕਰਕੇ ਜੋ ਫੈਨ ਬਾਕਸ ਸੀਗਾ ਉਹ ਸੈਂਟਰ ਦੇ ਵਿੱਚ ਨਹੀਂ ਰਿਹਾ, ਇੱਕ ਸਾਈਡ 'ਤੇ ਹੋ ਗਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੀ ਮਿੰਤੀ ਗਿਣਤੀ ਕਰਕੇ ਸੈਂਟਰ ਦੇ ਵਿੱਚ ਨਿਸ਼ਾਨ ਲਾ ਕੇ ਡਰਿਲ ਨਾਲ ਹੋਲ ਕਰਾਂਗੇ, ਤੇ ਉਸ ਤੋਂ ਬਾਅਦ ਹੀ ਸਾਰਾ ਕੰਮ ਅੱਗੇ ਚੱਲੂਗਾ। ਤੇ ਕਰੀਏ ਜੀ ਫਿਰ ਆਪਾਂ ਸ਼ੁਰੂ, ਟੰਗ ਦਈਏ ਪੱਖਾ।
ਹਾਂਜੀ। ਹੋਰ ਜੀ, ਬਹੁਤ ਟਾਈਮ, ਬਹੁਤ ਦਿਨ ਹੋ ਗਏ ਕਮਰੇ ਸਾਡੇ ਬਣੇ ਨੂੰ ਤਾਂ।
ਤੇ ਪਹਿਲਾਂ ਆਪਾਂ ਸੈਂਟਰ ਕਰ ਲਈਏ, ਸੈਂਟਰ ਕਿੱਥੇ ਆਉਂਦਾ, ਆਪਾਂ ਸੈਂਟਰ ਦੇ ਵਿੱਚ ਲਾਵਾਂਗੇ ਬਿਲਕੁਲ ਪੱਖਾ। ਜਿਵੇਂ ਇਹ ਸਾਡਾ ਕਮਰਾ ਹੈਗਾ ਜੀ ਸੱਤ ਫੁੱਟ ਅੱਠ ਫੁੱਟ, ਅੱਠ ਫੁੱਟ ਤੇ ਨੌ ਇੰਚ। ਇਹਦਾ ਮਤਲਬ ਆਪਾਂ ਚਾਰ ਫੁੱਟ ਤੇ ਸਾਢੇ ਚਾਰ ਇੰਚ ਸੈਂਟਰ ਹੋ ਜਾਊਗਾ ਜੀ ਆਪਣਾ। ਹਾਂ, ਅਸੀਂ ਹੁੱਕ ਲਿਆਂਦੀ ਸੀਗੀ ਜੀ, ਇਹ ਹੁੱਕ ਨੂੰ ਛੱਤ ਦੇ ਉੱਪਰ ਲਾ ਦਾਂਗੇ। ਤੇ ਇਹ ਸਾਡੇ ਕੋਲ ਆ ਲੋਹੇ ਦੀਆਂ ਗਿੱਟੀਆਂ, ਇਹ ਗਿੱਟੀਆਂ ਨਾਲ ਫਿੱਟ ਕਰਾਂਗੇ ਇਹਨੂੰ, ਤੇ ਫਿਰ ਇਸ ਹੁੱਕ ਦੇ ਉੱਪਰ ਪੱਖਾ ਟੰਗਿਆ ਜਾਊਗਾ ਇਸ ਸਾਈਡ 'ਤੇ। ਜੋ ਫੈਨ ਬਾਕਸ ਵਾਲਾ ਲੱਗਿਆ ਹੋਇਆ ਕਵਰ, ਇਹ ਲਾ ਦਈਏ।
ਇਹਦੇ ਤੋਂ ਪਾਈਪ ਦਾ ਆਈਡੀਆ ਲੈਣਾ ਹੈ ਵੀ ਪਾਈਪ ਸਾਡੀ ਕਿੱਥੇ ਫਿਟਿੰਗ ਵਾਲੀ ਐ, ਨਾ ਹੋਵੇ ਉਹਦੇ 'ਚ ਹੀ ਮੋਹਰਿਆ ਹੋ ਜੇ।
ਹੋਰ ਪਾਈਪ ਇੱਧਰ ਜਾਂਦੀ ਹੋਵੇ ਕਿਤੇ ਤੇ ਅਸੀਂ ਦੇਖ ਕੇ ਇੱਥੇ ਮੋਹਰੀ ਕਰ ਦਈਏ, ਪਾਈਪਾਂ ਦੇ ਵਿੱਚ ਹੋ ਜੇ ਕੰਮ। ਅਸੀਂ ਕਰਦੇ ਕਰਦੇ ਕਿਤੇ ਕੰਮ ਵਧਾ ਲਈਏ ਆਪਦੇ ਵਾਸਤੇ। ਪਹਿਲਾਂ ਚੈੱਕ ਕਰ ਲਈਏ ਇੱਧਰ ਪਾਈਪ ਜਾਂਦੀ ਹੈ ਕਿ ਨਹੀਂ। ਤੇ ਪਾਈਪ ਪਾਈ ਹੋਈ ਹੈ, ਪਾਈਪ ਜਾਂਦੀ ਹੈ, ਤੇ ਵੈਸੇ ਪਾਈਪ ਹੈਗੀ ਤਾਂ ਖਾਲੀ ਹੈ, ਪਰ ਵੀ ਫਿਰ ਵੀ ਜੇ ਆਪਾਂ ਹੋਲ ਕਰਾਂਗੇ ਤਾਂ ਪਾਈਪ ਦੇ ਵਿੱਚ ਹੋਲ ਹੋ ਜਾਊਗਾ ਤੇ ਮਜ਼ਬੂਤੀ ਨਹੀਂ ਬਣਨੀ। ਤੇ ਇਹਦੇ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਹਟਵਾਂ ਲਾਉਣਾ ਪੈਣਾ, ਇਹ ਇੱਥੇ ਲਾਉਣਾ ਪੈਣਾ। ਵਧੀਆ ਹੋ ਗਿਆ, ਆਪਾਂ ਚੈੱਕ ਕਰ ਲਿਆ ਪਹਿਲਾਂ, ਇਹਦਾ ਕੰਮ ਗੜਬੜ ਹੋ ਜਾਣਾ ਸੀ। ਲੈ ਇੰਚੀ ਟੇਪ ਤਾਂ ਫੜਾ ਮੈਨੂੰ,
ਕੰਮ ਘਟਾਉਣ ਦੀ ਬਜਾਏ ਤੁਸੀਂ ਵਧਾ ਦੇਣਾ ਸੀ।
ਕੰਮ ਵੱਧ ਜਾਣਾ ਸੀ, ਸਹੀ ਗੱਲ ਆ। ਉਹ ਪੈਨਸਲ ਫੜਾ ਯਾਰ, ਕਿੱਥੇ ਆ? ਹੂੰ ਪੈਨਸਲ।
ਤੁਹਾਡੇ ਕੋਲ ਹੀ ਹੈ, ਦੇਖੋ।
ਅੱਛਾ,
ਭੁੱਲ ਗਏ ਮਿਸਤਰੀ।
ਕਦੇ ਕਦੇ ਪਾਈ ਦੀ ਆ ਨਾ ਕੰਨ 'ਚ ਪੈਨਸਲ, ਫਿਰ ਭੁੱਲ ਜਾਂਦੇ ਆ।
ਹੂੰ।
ਆਪਣਾ ਸੀਗਾ ਜੀ ਚਾਰ ਫੁੱਟ ਤੇ ਚਾਰ ਇੰਚ, ਚਾਰ ਫੁੱਟ ਇੱਥੇ ਹੋ ਗਿਆ ਜੀ ਤੇ ਚਾਰ ਫੁੱਟ ਚਾਰ ਇੰਚ, ਸਾਢੇ ਚਾਰ ਇੰਚ ਸੈਂਟਰ ਦੇ ਵਿੱਚ ਲਾ ਦਾਂਗੇ ਆਪਾਂ। ਇੱਥੇ ਬਣਦਾ ਜੀ ਆਪਣਾ ਸੈਂਟਰ। ਤੇ ਹੁਣ ਆਪਾਂ ਹੁੱਕ ਹੁੱਕ ਨਾਲ ਲਾ ਦਈਏ ਨਿਸ਼ਾਨ ਤੇ ਸਿੱਧਾ ਇੱਥੇ ਨਿਸ਼ਾਨ ਲੱਗ ਗਏ ਆ। ਹੁਣ ਆਪਾਂ ਪਾਈਏ ਅਗਲੀ ਕਾਰਵਾਈ। ਤੇ ਅੱਜ ਤੁਹਾਨੂੰ ਪਤਾ ਹੀ ਆਪਾਂ ਪੱਖਾ ਟੰਗਣ ਲੱਗੇ ਆ। ਤੇ ਪਹਿਲਾਂ ਨਾ ਅਸੀਂ ਆਹ ਗਿੱਟੀਆਂ ਲਿਆਂਦੀਆਂ ਸੀਗੀਆਂ ਲੋਹੇ ਵਾਲੀਆਂ। ਇਹ ਗਿੱਟੀ ਬਹੁਤ ਵੱਡੀ ਹੈ ਇਹ, ਤੇ ਘੱਟੋ ਘੱਟ ਸਾਢੇ ਤਿੰਨ ਚਾਰ ਇੰਚ ਲੰਮੀ ਹੈ ਤੇ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਫਿਰ ਅਸੀਂ ਲਿਆਂਦੀ ਆਹ ਵਾਲੀ ਗਿੱਟੀ। ਆਹ ਸਾਈਜ਼ ਸਾਨੂੰ ਠੀਕ ਲੱਗਿਆ ਤੇ ਸਾਨੂੰ ਬਿੱਟ ਵੀ ਮਿਲ ਗਿਆ ਸੀ ਛੋਟਾ, ਤੇ ਇਹਦੇ ਵਾਸਤੇ ਬਿੱਟ ਵੱਡਾ ਚਾਹੀਦਾ ਸੀਗਾ ਤੇ ਸਾਨੂੰ ਬਿੱਟ ਮਿਲਿਆ ਨਹੀਂ ਵੱਡਾ ਤੇ ਇਹਦੇ ਸਾਈਜ਼ ਦਾ ਮਿਲ ਗਿਆ ਸੀ। ਵੈਸੇ ਦੋ ਲੱਗ ਜਾਣਗੀਆਂ ਤੇ ਮਜ਼ਬੂਤੀ ਪੂਰੀ ਹੋ ਜਾਣੀ ਹੈ। ਤੇ ਹੁਣ ਆਪਾਂ ਕਰਦੇ ਹਾਂ ਡਰਿਲ ਵਗੈਰਾ ਰੈਡੀ। ਡਰਿਲ ਦੇ ਵਿੱਚ ਬਿੱਟ ਕੱਸ ਲਿਆ ਸੀਗਾ ਆਪਾਂ ਤੇ ਉੱਪਰ ਨਿਸ਼ਾਨੀ ਵੀ ਲਾ ਲਈ ਹੈਗੀ, ਟੇਪ ਲਾ ਲਈ ਹੈ ਉੱਤੇ ਵੀ ਕਿੰਨਾ ਡੂੰਘਾ ਸੁਰਾਖ ਕਰਨਾ। ਹਥਿਆਰ ਆਪਾਂ ਕਰ ਲਿਆ ਰੈਡੀ ਤੇ ਹੁਣ ਚੜੀਏ ਉੱਪਰ। ਕੀ ਕੁਛ ਕਰਨਾ ਪੈਂਦਾ ਕਬੀਲਦਾਰੀ ਵਾਸਤੇ?
ਨਹੀਂ ਹੈ ਜੀ, ਫਿਰ ਕਬੀਲਦਾਰੀ, ਵਿਆਹ ਕਰਾਇਆ ਹੈ, ਕਬੀਲਦਾਰੀਆਂ ਵਧੀਆ, ਕੰਮ ਤਾਂ ਫਿਰ ਹੋਣਗੇ।
ਸਹੀ ਹੂੰ ਸਹੀ ਗੱਲ ਹੈ, ਕੰਮ ਤਾਂ ਕਰਨਾ ਪੈਂਦਾ। ਕਹਿੰਦਾ ਕੰਮ ਔਖਾ ਯਾਰ, ਸਾਰੀ ਮਿੱਟੀ ਉੱਡ ਕੇ ਮੇਰੇ ਮੂੰਹ ਤੇ ਪਈ ਜਾਂਦੀ ਹੈ। ਹਲੇ ਇੱਕ ਛੇਕ ਹੋਇਆ ਹੈਂ,
ਹੋ ਗਿਆ ਜੀ, ਹੋ ਗਿਆ ਜੀ।
ਇੱਕ ਹੋਇਆ ਅਜੇ ਤਾਂ।
ਦੇਖੋ ਮਿਸਤਰੀ ਦਾ ਹਾਲ।
ਇੱਕ ਛੇਕ ਨੇ ਤਸੱਲੀ ਕਰਾਤੀ ਹੈ,
ਚਲੋ ਕੋਈ ਗੱਲ,
ਤਸੱਲੀ ਕਰਾਤੀ ਦੋ ਛੇਕਾਂ ਨੇ।
ਦੋ ਛੇਕਾਂ ਨੇ।
ਲੈਂਟਰ ਦੇ ਵਿੱਚ ਮੋਰੀ ਕਰਨੀ ਵੀਰੇ ਸੌਖਾ ਕੰਮ ਨਹੀਂ, ਤਸੱਲੀ ਕਰਾਤੀ ਹੈ। ਗਿੱਟੀਆਂ ਹੁਣ ਇਹਨਾਂ ਛੇਕਾਂ ਦੇ ਵਿੱਚ ਪਾ ਦਈਏ ਜੋ ਮੋਰੀਆਂ ਕੀਤੀਆਂ। ਹੂੰ ਹੂੰ
ਹੋਇਆ ਨਹੀਂ।
ਥੋੜ੍ਹਾ ਜਿਹਾ ਹੋਲ ਨਾ ਚੌੜਾ ਕਰਨਾ ਪੈਣਾ, ਨਹੀਂ ਡਰਿੱਲ ਥੋੜ੍ਹਾ ਜਿਹਾ ਹੋਲ ਖੁੱਲ੍ਹਾ ਕਰ ਲਈਏ ਇਹ।
ਓਹ, ਥੋੜ੍ਹਾ ਜਿਹਾ ਟਾਈਟ ਰੱਖਾਂਗੇ ਆਪਾਂ ਨਟ ਨੂੰ। ਲਓ ਜੀ, ਇੱਕ ਗਿੱਟੀ ਤਾਂ ਫਿੱਟ ਹੋ ਗਈ, ਸ਼ੁਕਰ ਹੈ। ਮੈਂ ਤਸੱਲੀ ਕਰਾਤੀ ਇੱਕ ਨੇ,
ਹੁਣ ਦੂਜੀ ਦੀ ਵਾਰੀ ਆਈ ਹੈ।
ਹੁਣ ਦੂਜੀ ਵੀ ਫਿੱਟ ਹੋ ਜੇ ਆਰਾਮ ਨਾਲ। ਇੱਕ ਤਾਂ ਕਿਸੇ ਪਾਸੇ ਨਾ ਸੱਟ ਨਹੀਂ ਸਹੀ ਪੈ ਰਹੀ, ਕਸੂਤਾ ਜਿਹਾ ਖੜਾ ਮੈਂ। ਅਸੀਂ ਕੰਮ ਤਾਂ ਸਹੇੜ ਲੈਂਦੇ ਆ,
ਮੁੜ ਕੇ ਔਖੇ ਹੁੰਦੇ ਆ।
ਹਾਂ, ਫਿਰ ਮਾੜਾ ਜਿਹਾ ਔਖਾ ਹੋ ਜਾਂਦਾ।
ਹੁਣ ਇਹ ਨਾ ਕਿਸੇ ਪਾਸੇ ਹੱਥ ਵੀ ਨਹੀਂ ਪੈ ਰਿਹਾ, ਸਪੋਰਟ ਨਹੀਂ ਹੋ ਰਹੀ ਕਿਸੇ ਦੀ।
ਲਓ,
ਕੱਸਿਆ ਗਿਆ
ਹਾਂ, ਗਿੱਟੀਆਂ ਤਾਂ ਹੋ ਗਈਆਂ ਜੀ ਫਿੱਟ ਆਪਣੀਆਂ, ਸਹੀ ਸਲਾਮਤ।
ਹੁੱਕ।
ਹੁੱਕ ਕਰ ਦਈਏ ਫਿੱਟ। ਹੁਣ ਗੱਲ ਟਾਈਟ ਕਰਨ ਨਾਲ ਰਹਿ ਗਿਆ, ਇਹਨਾਂ ਨੂੰ ਟਾਈਟ ਕਰ ਦਈਏ ਆਰਾਮ ਨਾਲ। ਜਿੰਨਾ ਟਾਈਟ ਕਰਾਂਗੇ ਇਹ ਗਿੱਟੀ ਦੀ ਪਕੜ ਉਨੀ ਜ਼ਿਆਦਾ ਮਜ਼ਬੂਤ ਹੋਊਗੀ।
ਕਿਵੇਂ ਕੱਸਿਆ ਗਿਆ ਸਰਦਾਰ ਜੀ?
ਥੋੜ੍ਹਾ ਰਹਿ ਗਿਆ। ਆਪਣੀ ਹੋ ਗਈ ਹੈ ਫਿੱਟ, ਪੂਰੀ ਮਜ਼ਬੂਤ ਹੋ ਗਈ ਹੈ। ਚਾਹੇ ਇਹਦੇ ਨਾਲ ਮੈਂ ਲਮਕ ਜਾਂ ਫਿਰ ਵੀ ਨਹੀਂ ਹਿਲਦੀ ਹੁਣ ਇਹ। ਦੇਖੀਏ ਲਮਕ ਕੇ,
ਹੱਥ ਪੈਂਦਾ ਚੰਗੀ ਤਰ੍ਹਾਂ, ਡਿੱਗ ਡੁੱਗ ਨਾ ਜਾਇਓ ਕਿਤੇ।
ਹੱਥ ਤਾਂ ਪੈ ਜਾਂਦਾ ਪਰ ਲਮਕਿਆ ਨਹੀਂ ਆਣਾ ਪਰ। ਚੱਲ ਹੁਣ ਸਾਡਾ ਰਹਿ ਗਿਆ ਪੱਖਾ ਟੰਗਣ ਵਾਲਾ ਕੰਮ। ਥੱਲੇ ਉਤਰ ਕੇ ਪੱਖਾ ਰੈਡੀ ਕਰ ਲਈਏ, ਫਿਰ ਆਪਾਂ ਟੰਗ ਕੇ ਪੱਖੇ ਦੇ ਕਨੈਕਸ਼ਨ ਕਰ ਦਾਂਗੇ ਇੱਧਰੋਂ, ਠੀਕ ਹੈ।
ਠੀਕ ਹੈ ਜੀ।
ਇਹ ਹੈ ਜੀ ਸਾਡਾ ਪੱਖਾ ਜਿਹੜਾ ਆਪਾਂ ਟੰਗਣਾ, ਇਹਦੇ ਫਰ ਵਗੈਰਾ ਲਾ ਕੇ ਆਪਾਂ ਨੂੰ ਰੈਡੀ ਕਰ ਲਈਏ ਓਨਾ ਚਿਰ। ਆ ਜਾਓ ਜੀ, ਇਹ ਫੰਗ ਫੁੰਗ ਜੇ ਲਾ ਦਈਏ।
ਇਹ ਤਾਂ ਹਰਮਨ ਨੇ ਨਟ ਕੱਸ ਦੇਣੀ ਸੀ।
ਹੂੰ
ਪੱਖੇ ਦੇ ਫਰ ਜ਼ਿਆਦਾ ਚਿੱਟੇ ਐ ਤੇ ਪੱਖਾ ਆਪ ਯੈਲੋ ਜਿਹਾ ਲੱਗਦਾ, ਸਾਫ਼ ਨਹੀਂ ਕੀਤਾ ਤੁਸੀਂ?
ਇਹ ਅੱਜ ਹੀ ਧੋਤੇ ਆ ਜਿਹੜੇ ਫਰ ਧੋਤੇ ਆਪਾਂ ਚੰਗੀ ਤਰ੍ਹਾਂ ਸਾਬਣ ਸੁਬਣ ਲਾ ਕੇ ਧੋਤੇ ਆ, ਤੇ ਪੱਖਾ ਨਹੀਂ ਨਾ ਧੋ ਸਕਦੇ। ਜੇ ਪੱਖਾ ਧੋਤਾ ਤਾਂ ਫਿਰ ਕੂਲਰ ਵਾਂਗੂ ਠੰਡੀ ਹਵਾ ਦੇਣ ਲੱਗ ਜੂ ਜ਼ਿਆਦਾ। ਸਮਝਦਾਰ ਆ ਤੂੰ।
ਹੂੰ
ਟੰਗੀਏ ਪੱਖੇ ਨੂੰ। ਬੜੇ ਆਈ ਸ਼ਾਬਾਸ਼।
ਇਹ ਤਾਰਾਂ ਜੇ ਆਪਾਂ ਤੇ ਫੱਟੀ ਲਾ ਦਈਏ ਸਹੀ ਲੱਗਣ ਲੱਗ ਜੂਗਾ। ਚਲੋ ਬਾਅਦ ਚ ਲਾ ਦਾਂਗੇ।
ਬਾਅਦ ਚ ਲਾ ਦਾਂਗੇ ਜੀ।
ਹੁਣ ਫੱਟੀ ਹੈ ਨਹੀਂ ਸੀ ਸਾਡੇ ਕੋਲ ਫਿਟਿੰਗ ਵਾਲੀ, ਜੋ ਪਲਾਸਟਿਕ ਦੀ ਫੱਟੀ ਹੁੰਦੀ ਹੈ ਇੱਕ, ਤਾਰ ਨਹੀਂ ਦਿਸਦੀ ਉਹਦੇ ਨਾਲ। ਚਲੋ ਇੱਕ ਵਾਰ ਅਸੀਂ ਲਾ ਕੇ ਪੱਖਾ ਚਲਾ ਲੈਂਦੇ ਹਾਂ ਆਪਦਾ, ਤੇ ਬਾਕੀ ਦਾ ਕੰਮ ਫਿਰ ਦੇਖਾਂਗੇ। ਮੇਨ ਕੰਮ ਤਾਂ ਇਹੀ ਹੈ ਪੱਖਾ ਚੱਲਣ ਵਾਲਾ। ਲਓ ਜੀ, ਪੱਖਾ ਟੰਗਿਆ ਗਿਆ ਤੇ ਪਰ ਹੁਣ ਕਨੈਕਸ਼ਨ ਰਹਿ ਗਈ ਕਰਨ ਵਾਲੇ, ਕਨੈਕਸ਼ਨ ਕਰ ਦਈਏ ਆਪਾਂ। ਉਸ ਤੋਂ ਬਾਅਦ ਪੱਖਾ ਓਕੇ ਆਪਣਾ।
ਟੇਪ ਲੈ ਕੇ ਆਂਦੀ ਹੈ।
ਟੇਪ ਦੀ ਲੋੜ ਨਹੀਂ ਪੈਂਦੀ ਇੱਥੇ। ਲਓ ਜੀ, ਪੱਖੇ ਦੇ ਕਨੈਕਸ਼ਨ ਵਗੈਰਾ ਸਾਰੇ ਅਸੀਂ ਕਰਤੇ A to Z, ਤੇ ਆਹ ਤਾਰ ਰਹਿ ਗਈ ਸਾਡੀ, ਇਹਦੇ ਤੇ ਫੱਟੀ ਲਾ ਦਾਂਗੇ। ਹੁਣ ਸਾਡੇ ਕੋਲ ਫੱਟੀ ਹੈ ਨਹੀਂ ਸੀਗੀ, ਤੇ ਫਿਰ ਲਿਆਵਾਂਗੇ ਤੇ ਫਿਰ ਲਾ ਲਾਂਗੇ। ਇੱਕ ਵਾਰ ਪੱਖਾ ਚਲਾ ਲਈਏ ਆਪਾਂ। ਤਾਰਾਂ ਜਿਹੜੀਆਂ ਆਹ ਵੱਧ ਆ ਤਾਰ, ਇਹਨੂੰ ਅੰਦਰ ਲੁਕੋ ਦਈਏ ਫੈਨ ਬਾਕਸ 'ਚ, ਤੇ ਆਹ ਨਟ ਕਰ ਦਈਏ ਆਪਾਂ ਟਾਈਟ। ਲਓ ਜੀ, ਠੀਕ ਹੈ ਜੀ।
ਹਾਂਜੀ,
ਦੇਖੋਗੇ ਚਲਾ ਕੇ ਪੱਖਾ।
ਆ ਕਰ ਦੋ ਕੱਪੇ ਕੁੱਪੇ ਅਸੀਂ ਇਹਦੇ।
ਇਹ ਆ ਲਓ ਜੀ, ਆਹ ਸਹੀ ਕਰ ਦਈਏ ਇਹਨੂੰ ਤੇ ਇਹਨੂੰ ਵੀ ਸਹੀ ਕਰ ਦਈਏ।
ਲਓ ਜੀ, ਚੈੱਕ ਕਰੀਏ ਆਪਾਂ ਪੱਖਾ।
ਲਿਆ ਨਹੀਂ ਉਹ ਰੈਗੂਲੇਟਰ ਘੁਮਾਉਣਾ, ਇਹ ਰੈਗੂਲੇਟਰ ਜ਼ੀਰੋ ਜ਼ੀਰੋ ਤੇ ਹੋਇਆ ਪਿਆ ਹੈਂ, ਬਿਲਕੁਲ ਨਹੀਂ ਲਿਆ।
ਪੱਖਾ ਤਾਂ ਚੱਲਿਆ ਨਹੀਂ, ਇਹ ਤਾਂ ਫਿਰ ਵੀ ਨਹੀਂ ਚੱਲਿਆ ਜੀ। ਕੀ ਕਰਤਾ ਤੁਸੀਂ?
ਕੀ ਗੱਲ ਹੋ ਗਈ ਹੈ? ਆ ਦੇਖੀ ਨਾਲ ਵਾਲਾ ਬਟਨ ਆਪੀ ਚੱਲ ਪਿਆ।
ਇਹ ਦੇਖੋ ਮਿਸਤਰੀਆਂ ਦੇ ਕੰਮ, ਮਿਸਤਰੀ ਆਪ ਫਿਟਿੰਗ ਕਰਦੇ ਆ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿਹੜੇ ਪਲੱਗ 'ਚ ਲਾਉਣੇ ਬਟਨ।
ਹੂੰ ਹੋ ਕਨੈਕਸ਼ਨ ਥੋੜਾ ਜਿਹਾ ਪੁੱਠਾ ਹੋ ਗਿਆ, ਬਾਕੀ ਦਾ ਕੰਮ ਸਹੀ ਹੈ।
ਇਹ ਵਾਲਾ ਸਾਡਾ ਬਟਨ ਆ ਜਿਹੜਾ ਕੰਮ ਨਹੀਂ ਕਰ ਰਿਹਾ,
ਹਾਂ
ਤੇ ਇਹ ਵਾਲੇ ਬਟਨ ਨਾਲ ਸਾਡਾ ਪੱਖਾ ਚੱਲ ਰਿਹਾ ਹੈ। ਬੰਦ ਹੋ ਗਿਆ ਹੁਣ,
ਹਾਂ, ਇਹ ਕਨੈਕਸ਼ਨ ਚੇਂਜ ਕਰਨ ਵਾਲੇ ਆ, ਇਹ ਵੀ ਆਪਾਂ ਲੱਗੇ ਹੱਥ ਕਰ ਦਿੰਦੇ ਆ, ਕਿਉਂਕਿ ਹੁਣ ਡਾਇਰੈਕਟ ਹੋ ਗਿਆ ਪੱਖਾ, ਇਹ ਸਲੋ ਵਗੈਰਾ ਨਹੀਂ ਹੋ ਰਿਹਾ। ਉਹ ਦੇਖ ਹੀ ਲੈਂਦੇ ਹੁਣ ਵੀ ਸਹੀ ਕਰ ਹੀ ਦਈਏ, ਕੰਮ ਕਰਨ ਲੱਗੇ ਆ।
ਕਰਨਾ ਹੀ ਪੈਣਾ, ਨਹੀਂ ਤੇ ਪੱਖਾ ਘੱਟ ਕਰਨ ਲੱਗੇ ਫਿਰ ਇਹ ਕੀ ਕੀਤਾ ਵੀ ਜਿਹੜਾ ਕੋਈ ਕਰੂਗਾ।
ਹੂੰ ਇਹ ਫ੍ਰੀ ਦੇ ਮਿਸਤਰੀ ਹੁੰਦੇ ਜਿਹੜੇ, ਇੰਨੀ ਕੁ ਤਾਂ ਗੜਬੜ ਕਰ ਹੀ ਜਾਂਦੇ ਆ। ਹੁਣ ਆਪਾਂ ਤਾਰਾਂ ਚੇਂਜ ਕਰਨੀਆਂ, ਆਹ ਤਾਰ ਇੱਧਰ ਲਾ ਦੇਣੀ ਆ, ਤਾਰਾਂ ਅਸੀਂ ਜੋੜਤੀਆਂ ਹੈਗੀਆਂ,
ਜਿਹੜੇ ਅਸੀਂ ਬਾਹਰਲੇ ਪੱਖੇ ਦਾ ਕਨੈਕਸ਼ਨ ਕੀਤਾ ਹੋਇਆ ਸੀ, ਅੰਦਰਲੇ
ਉਲਟ ਹੋ ਗਿਆ ਕਨੈਕਸ਼ਨ।
ਉਲਟ ਹੋ ਗਿਆ ਸੀ ਸਾਡਾ ਕਨੈਕਸ਼ਨ। ਚਲੋ ਚੱਲਦਾ ਤਾਂ ਪਿਆ ਸੀ ਪੱਖਾ, ਪਰ ਸਪੀਡ ਘਟਦੀ ਵੱਧਦੀ ਨਹੀਂ ਸੀ, ਡਾਇਰੈਕਟ ਹੋ ਗਿਆ ਸੀ।
ਹੂੰ ਡਾਇਰੈਕਟ ਹੋ ਗਿਆ ਸੀ।
ਹੁਣ ਉਹ ਆਪਾਂ ਸਹੀ ਕਰਤਾ।
ਦੇਖੀਏ ਚਲਾ ਕੇ।
ਲੈ ਜੀ, ਹੁਣ ਇੱਕ ਤੇ ਚੱਲਦਾ ਸਹੀ, ਇੱਕ ਤੇ ਦੋ ਤੇ ਕਰ ਦਈਏ,
ਚੱਲ ਪਿਆ। ਹੁਣ ਸਹੀ ਚੱਲਦਾ ਨਾ। ਪਹਿਲਾਂ ਮੈਂ ਹੈ ਕੀ ਗੜਬੜ ਹੈ।
ਤਿੰਨ ਤੇ
ਸਹੀ ਹੈ ਹੁਣ ਤਾਂ।
ਲੈ, ਚਾਰ ਤੇ ਫੁੱਲ ਤੇ।
ਓਕੇ ਹੈ ਜੀ।
ਲੈ ਜੀ, ਚਾਰ ਤੇ ਹੋ ਗਿਆ ਫੁੱਲ। ਹੁਣ ਘਟਦਾ ਵੱਧਦਾ ਹੁਣ।
ਚਲੋ
ਨਾ ਸਾਡੀ ਟੇਪ ਵੀ ਖਤਮ ਹੋ ਗਈ ਹੈ।
ਚਲੋ, ਕੰਮ ਵੀ ਖਤਮ ਹੋ ਗਿਆ, ਟੇਪ ਵੀ ਖਤਮ ਹੋ ਗਈ।
ਹਾਂ
ਇਹ ਜਿਹੜੇ ਰੂਮ ਦੀ ਪਾਰਟੀਸ਼ਨ ਕੀਤੀ ਹੈ, ਇਹ ਵੀ ਅਸੀਂ ਆਪ ਹੀ ਖੁਦ ਕੀਤੀ ਸੀ।
ਹੂੰ ਫਿਟਿੰਗ ਵੀ ਖੁਦ ਅਸੀਂ ਆਪ ਕੀਤੀ ਸੀ, ਹੁਣ ਪੱਖਾ ਵੀ ਅਸੀਂ ਆਪ ਲਾਇਆ ਇਹਦੇ 'ਚ।
ਫਿਟਿੰਗ ਕੀਤੀ ਸੀ ਤਾਂ ਹੀ ਤਾਂ ਅਸੀਂ ਤਾਰਾਂ 'ਚ ਕਨਫਿਊਜ਼ ਹੋ ਗਏ।
ਤਾਰਾਂ ਅਸੀਂ ਪੁੱਠੀਆਂ ਸਿੱਧੀਆਂ ਲਾਤੀਆਂ। ਲੈ ਚਲਾਈਏ ਪੱਖਾ, ਆਪਾਂ ਗਰਮੀ 'ਚ ਕਿਉਂ ਖੜੇ ਆ? ਹੁਣ ਤਾਂ ਚੱਲਦਾ ਪੱਖਾ।
ਸਹੀ ਗੱਲ ਹੈ, ਹੁਣ ਵੀ ਗਰਮੀ 'ਚ ਖੜੇ ਆ। ਵੈਸੇ ਤੁਹਾਨੂੰ ਇੱਕ ਹੋਰ ਗੱਲ ਦੱਸੀ ਅਸੀਂ, ਜਦੋਂ ਅਸੀਂ ਆਹ ਲਾਈਟ ਲਾਈ ਸੀ ਕਮਰੇ ਦੇ ਵਿੱਚ, ਉਦੋਂ ਵੀ ਅਸੀਂ ਕਨਫਿਊਜ਼ ਹੋਏ ਸੀ। ਅਸੀਂ ਸਾਰੇ ਬਟਨ ਔਨ ਕਰਦੇ ਵੀ ਲਾਈਟ ਨਹੀਂ ਚੱਲਦੀ ਪਈ, ਕਿੱਥੇ ਗੜਬੜ ਰਹਿ ਗਈ, ਕੀ ਗੱਲ ਹੋ ਗਈ।
ਹੂੰ
ਉਦੋਂ ਅਸੀਂ ਲਾਈਟ ਦਾ ਕਨੈਕਸ਼ਨ ਕਰਤਾ ਸੀ ਪੱਖੇ ਵਾਲੇ ਨਾਲ, ਇਹਦੇ ਨਾਲ ਹੋ ਗਿਆ ਸੀ ਸਾਡਾ ਕਨੈਕਸ਼ਨ।
ਹਾਂ, ਪੱਖੇ ਨਾਲ ਰੈਗੂਲੇਟਰ ਨਾਲ ਹੋ ਗਿਆ ਸੀ।
ਹਾਂਜੀ, ਰੈਗੂਲੇਟਰ ਨਾਲ ਹੋ ਗਿਆ ਸੀ ਤੇ ਉਹਦੇ ਨਾਲ ਸਾਡੀ ਲਾਈਟ ਜਦੋਂ ਚਲਾਇਆ, ਉਹਨੂੰ ਔਨ ਕੀਤਾ ਸੀ, ਸਾਡੀ ਲਾਈਟ ਵੀ ਘੱਟ ਵੱਧ ਹੋਣ ਲੱਗ ਗਈ।
ਹਾਂ, ਡਿਮ ਕਰਨੀ ਡਿਮ ਵੀ ਹੋ ਜਾਂਦੀ ਸੀਗੀ।
ਤੇ ਸਭ
ਲਓ ਜੀ, ਆਪਣਾ ਕੰਮ ਹੋ ਗਿਆ ਡਨ, ਤੇ ਸਿਰਫ ਇੱਕ ਨਿੱਕੀ ਜਿਹੀ ਫੱਟੀ ਰਹਿ ਗਈ ਪਾਉਣ ਵਾਲੀ, ਆਪਾਂ ਫਿਰ ਪਾ ਦਾਂਗੇ ਉਹ, ਠੀਕ ਹੈ।
ਡਨ ਹੋ ਗਿਆ ਜੀ। ਹਾਂਜੀ, ਦੇਖੋ ਸਰਦਾਰ ਜੀ ਪਸੀਨੋ ਪਸੀਨੇ ਹੋ ਗਏ ਐ।
ਠੰਡੀ ਠੰਡੀ ਹਵਾ ਲੱਗਣ ਲੱਗ ਪਈ ਹੈ। ਮਿਹਨਤਾਂ ਕਰਨੀਆਂ ਸੌਖੀਆਂ ਨਹੀਂ ਗੀਆਂ, ਹਵਾ ਲੈਣੀ ਸੌਖੀ ਹੈ ਸਿਰਫ, ਹੈ ਪੱਖੇ ਲਾਉਣੇ ਔਖੇ ਆ।
ਸਹੀ ਹੈ ਬਿਲਕੁਲ। ਹਾਂ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਾਂ ਤੱਕ ਲਈ ਸਤਿ ਸ੍ਰੀ ਅਕਾਲ।